ਲਓ ਵੀ ਮਿੱਤਰੋ, ਇਕੱਠ ਦੇਖ ਕੇ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਆਪਾਂ ਕਿਸੇ ਪਾਠ ਦੇ ਭੋਗ ਤੇ ਖੜੇ ਆ, ਪਰ ਨਹੀਂ, ਇਹ ਉਹ ਲੋਕ ਆ ਜਿਹੜੇ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਆ, ਦੁਖੀ ਆਗੇ। ਤੇ ਆਪਾਂ ਖੜੇ ਆ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤੇ ਸਥਾਨ ਹੈਗਾ ਖੂਹਾਂ ਵਾਲਾ ਡੇਰਾ। ਇੱਕ ਵਾਰੀ ਬਈ ਇਕੱਠ ਦਿਖਾ ਦੇ ਵੀ ਕਿੰਨੇ ਕੁ ਲੋਕ ਦੁਖੀ ਆਗੇ, ਸਾਰਾ ਕੈਮਰਾ ਮਾਰ ਦੇ ਇੱਕ ਵਾਰੀ। ਤੇ ਬਾਕੀ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਣੇ ਆ ਵੀ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਇੱਥੇ ਤੇ ਕਿਸ ਤਰੀਕੇ ਨਾਲ ਹੁੰਦਾ। ਇੱਧਰ ਸਭ ਤੋਂ ਪਹਿਲਾਂ ਪਰਚੀ ਕੱਟੀ ਜਾਂਦੀ ਹੈ, ਨੰਬਰ ਲੱਗਦੇ ਆ, ਜਿਵੇਂ ਹਸਪਤਾਲਾਂ 'ਚ ਨੰਬਰ ਲੱਗਦੇ ਹੁੰਦੇ ਆ, ਉਸ ਹਿਸਾਬ ਨਾਲ ਨੰਬਰਿੰਗ ਦੇ ਹਿਸਾਬ ਨਾਲ ਵਾਰੀ ਆਉਂਦੀ ਆ। ਤੇ ਬਾਕੀ ਆ ਜਾ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਣੇ ਆ। ਲਓ ਬਾਈ ਜੀ, ਇੱਥੇ ਸਭ ਤੋਂ ਪਹਿਲਾਂ ਇੱਥੇ ਹੁੰਦਾ ਹੈਗਾ ਚੈੱਕਅਪ, ਤੇ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਣੇ ਆ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਕਿਸ ਤਰੀਕੇ ਦੇ ਨਾਲ ਇਲਾਜ ਹੁੰਦਾ। ਮਾੜੀ ਸਾਈਡ ਦੇ ਦਿਓ ਜੀ, ਚੰਗੀ ਤਰ੍ਹਾਂ ਦਿਖਾ ਦੀ ਬਈ। ਹਾਂਜੀ ਡਾਕਟਰ ਸਾਹਿਬ, ਦਿਓ ਮਾੜੀ ਜਾਣਕਾਰੀ ਵੀ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਜੀ।
ਸਾਡੇ ਇੱਥੇ ਸ਼ੂਗਰ ਦਾ ਜੀ, ਸਰੀਰ ਦੇ ਵਿੱਚ ਕਿਸੇ ਪ੍ਰਕਾਰ ਦੀ ਗੰਢ ਹੋਵੇ ਜੀ, ਕੈਂਸਰ ਦੇ ਪੇਸ਼ੈਂਟ ਜ਼ਿਆਦਾ ਆਉਂਦੇ ਆ ਜੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਜੀ, ਨਸਾਂ ਦੇ ਬਲੌਕੇਜ, ਬੱਚੇਦਾਨੀ ਦੇ ਵਿੱਚ ਰਸੌਲੀ, ਇਹ ਸਾਰਾ ਇੱਥੇ ਕਾੜਾ ਤਿਆਰ ਕੀਤਾ ਜਾਂਦਾ ਜੀ।
ਅੱਛਾ, ਜਿਹੜਾ ਤੁਸੀਂ ਕਾੜਾ ਪਿਆਉਣੇ ਜੀ, ਇਹ ਇੱਕ ਸਾਰੀਆਂ ਬਿਮਾਰੀਆਂ ਵਾਸਤੇ ਇੱਕ ਹੀ ਕਾੜਾ ਕਿ ਅਲੱਗ-ਅਲੱਗ ਹੁੰਦਾ ਜੀ?
ਨਹੀਂ ਨਹੀਂ ਨਹੀਂ, ਸਭ ਅਲੱਗ-ਅਲੱਗ ਹੁੰਦੇ ਜੀ।
ਅੱਛਾ, ਬਿਮਾਰੀ ਦੇ ਅਕੋਰਡਿੰਗ ਜੀ।
ਹਰ ਬਿਮਾਰੀ ਦੇ ਰਿਕਾਰਡਿੰਗ ਹੀ ਹੁੰਦਾ ਹੈ। ਇੱਥੇ ਡਾਕਟਰ ਰੈਕੋਮੈਂਡ ਕਰਦੇ ਆ ਵੀ ਕਿਹੜਾ ਕਾੜਾ ਕਿਹੜੇ ਜਿਹੜਾ ਪੇਸ਼ੈਂਟ ਹੁੰਦਾ ਉਸ ਹਿਸਾਬ ਨਾਲ ਦਿੱਤਾ ਜਾਂਦਾ ਜੀ।
ਅੱਛਾ ਜੀ। ਅੱਛਾ ਜੀ, ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਡੇਰਾ ਖੂਹਾਂ ਵਾਲਾ ਜੀ।
ਅੱਛਾ ਜੀ। ਠੀਕ ਹੈ, ਕਿਹੜੇ ਕਿਹੜੇ ਦਿਨ ਹੁੰਦੇ ਜੀ?
ਦਿਨ ਕੱਲਾ ਐਤਵਾਰ ਸਵੇਰ 7 ਵਜੇ ਤੋਂ ਲੈ ਕੇ 3 ਵਜੇ ਤੱਕ।
3 ਵਜੇ ਤੱਕ।
ਹਾਂਜੀ।
ਓਕੇ, ਬਹੁਤ ਬਹੁਤ ਧੰਨਵਾਦ। ਦਿਖਾ ਦੇ ਇੱਕ ਵਾਰੀ ਵੀ ਕਿੰਨੇ ਕੁ ਲੋਕ ਦੁਖੀ ਆ, ਸਾਰੇ ਮਾਰਦੇ ਕੈਮਰਾ। ਇੱਕ ਵਾਰੀ ਆਪਾਂ ਕਾੜਾ ਦਿਖਾ ਦਈਏ ਵੀ ਕਿਹੜਾ ਕਾੜਾ ਹੈਗਾ। ਆ ਜਾਵੇ। ਲਓ ਜੀ, ਡਾਕਟਰ ਸਾਹਿਬ ਆਪਣੇ ਨਾਲ ਨੇ ਤੇ ਜਾਣਕਾਰੀ ਲੈਣੇ ਆਪਾਂ ਜੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਜੀ ਜਿਹੜਾ ਉਹਦੇ ਵਾਸਤੇ ਕਾੜਾ ਹੁੰਦਾ ਜੀ।
ਇਹ ਗੰਢਾਂ ਦਾ।
ਅੱਛਾ ਜੀ, ਮਾੜਾ ਜਿਹਾ ਉੱਚੀ ਬੋਲੋ ਜੀ।
ਤੇ ਜੋ ਵੀ ਜਿੱਥੇ ਮਰਜ਼ੀ ਸਰੀਰ 'ਚ ਗੰਢਾਂ ਹੋਣ, ਠੀਕ ਹੈ, ਸ਼ੂਗਰ ਹੋਵੇ, ਠੀਕ ਹੈ, ਹਰਨੀਆਂ ਹੋਣ ਤੇ ਸਰੀਰ 'ਚ ਦਰਦ ਹੋਵੇ ਜਿੱਥੇ ਮਰਜ਼ੀ ਹੈ, ਠੀਕ ਹੈ, ਕੈਂਸਰ ਹੋਵੇ, ਕੈਂਸਰ ਦਾ ਕਾੜਾ ਵੀ ਹੈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਇੱਧਰ ਕਾੜਾ ਤਿਆਰ ਹੁੰਦਾ ਦਿਖਾ ਦੇ ਬਈ।
ਹਾਂਜੀ।
ਮਿੱਟੀ ਦੇ ਭਾਂਡਿਆਂ 'ਚ, ਤੌੜਿਆਂ 'ਚ ਤਿਆਰ ਹੁੰਦਾ ਹੈਗਾ ਕਾੜਾ, ਤੇ ਅਲੱਗ-ਅਲੱਗ ਬਿਮਾਰੀਆਂ ਦੇ ਹਿਸਾਬ ਨਾਲ ਅਲੱਗ-ਅਲੱਗ ਕਾੜਾ ਹੁੰਦਾ। ਦੇਸੀ ਦਵਾਈਆਂ ਜੀ?
ਸਾਰੇ ਦੇਸੀ ਜੜੀ ਬੂਟੀਆਂ ਨੇ।
ਅੱਛਾ ਜੀ।
ਹਾਂਜੀ, ਸਾਰੇ ਕੋਈ ਨਹੀਂ, ਜਿੰਨੇ ਕਾੜੇ ਤਿਆਰ ਆ ਉਹ ਸਾਰੇ ਦੇਸੀ ਦਵਾਈਆਂ ਦੇ ਆ, ਜੜੀ ਬੂਟੀਆਂ ਦੇ ਆ।
ਮੈਡੀਕਲ ਦਵਾਈ ਕੋਈ ਨਹੀਂ? ਕੋਈ ਨਹੀਂ ਦਿੰਦੇ ਇੱਥੇ ਮੈਡੀਕਲ ਦਵਾਈ? ਕਿੰਨੇ ਕਾੜਿਆਂ 'ਚ ਬਿਮਾਰੀ ਠੀਕ ਹੋ ਜਾਂਦੀ ਹੈ ਜੀ?
ਕਾੜੇ ਤੇ ਪਹਿਲੇ ਚ ਹੀ ਦੱਸ ਦਿੰਦੇ ਆ ਕਿ ਲੋਕ।
ਫਰਕ ਪਹਿਲੇ 'ਚ ਹੀ ਪੈ ਜਾਂਦਾ ਜੀ?
ਪਹਿਲੇ ਚ ਪਹਿਲਾਂ ਜਾ ਕੇ ਭਾਵੇਂ ਦੀ ਲੈ ਲਓ, ਰਿਵਿਊ ਲੈ ਲਓ ਜਾ ਕੇ ਲੋਕਾਂ ਤੋਂ, ਤੁਹਾਨੂੰ ਦੱਸ ਦਿੰਦੇ।
ਅੱਛਾ ਜੀ। ਕੋਰਸ ਕਿੰਨੇ ਕਾੜਿਆਂ ਦਾ ਜੀ?
ਕੋਰਸ ਵੈਸੇ ਤਕਰੀਬਨ ਅਸੀਂ ਕਹਿੰਦੇ ਹਾਂ 2-2.5 ਮਹੀਨੇ ਕਰੀਬ, 3 ਮਹੀਨੇ ਤੱਕ ਕੰਪਲੀਟ ਕਰੋ।
ਅੱਛਾ ਜੀ, ਲਗਾਤਾਰ ਹੀ।
ਹਾਂ।
ਓਕੇ, ਬਹੁਤ ਬਹੁਤ thank you ਜੀ। ਇੱਧਰ ਦਿਖਾ ਦੇ ਬਈ, ਪੀਓ ਜੀ, ਪੀਓ ਜੀ ਕਾੜਾ। ਕਿਹੜੇ ਪਿੰਡੋਂ ਆਏ ਹੋ ਜੀ?
ਸ਼ੇਰਪੁਰਾ।
ਸੇਲਪੁਰਾ। ਅੱਛਾ ਜੀ, ਕਿੰਨਵੀਂ ਵਾਰੀ ਆਏ ਹੋ?
ਮੈਂ ਤਾਂ ਦੂਜੀ ਵਾਰੀ ਆਇਆ।
ਦੂਜੀ ਵਾਰੀ। ਪਹਿਲੀ ਵਾਰ ਕੋਈ ਫਰਕ ਪਿਆ ਜੀ?
ਐਂ ਤਾਂ ਮਾੜਾ ਮੋਟਾ ਦਰਦ ਹੀ ਕਰਦੇ ਜੋੜ ਦਾ।
ਪ੍ਰੋਬਲਮ ਕੀ ਸੀ?
ਮੇਰਾ ਜੋੜ ਦਰਦ ਕਰਦਾ ਹੱਥ ਹੁੱਥ ਦੇ।
ਅੱਛਾ, ਠੀਕ ਹੈ, ਓਕੇ, ਪੀਓ ਫਿਰ।
ਹਾਂ।
ਐਂ ਤਿਆਰ ਹੁੰਦਾ ਜੀ ਕਾੜਾ। ਤੇ ਇਧਰ ਜਿਹੜੇ ਹਿਸਾਬ ਨਾਲ ਪਰਚੀਆਂ ਦੇ ਹਿਸਾਬ ਨਾਲ ਚੈੱਕਅਪ ਤੋਂ ਬਾਅਦ ਜਿਹੜਾ ਉਹ ਕਾੜਾ ਜਿਹੜੀ ਸੰਗਤ ਉਹ ਪੀ ਪੀ ਜਾਂਦੀ ਆ। ਲਓ ਜੀ, ਇੱਧਰ ਉਧਰ ਵੀ ਸੀਗੇ ਅੰਕਲ ਜੀ ਸੀਗੇ ਤੇ ਇੱਧਰ ਬਾਈ ਜੀ ਵੀ ਪਿਆਉਂਦੇ ਆ ਕਾੜਾ। ਪਾਓ ਜੀ ਗਲਾਸ 'ਚ। ਆਹ ਜਿਹੜੀ ਗਲਾਸੀ ਹੈ ਜੀ, ਮਿੱਟੀ ਦਾ ਬਰਤਨ ਆ ਇਹ, ਇਹਦੇ 'ਚ ਪਿਆਉਂਦੇ ਆ ਕਿਤੇ ਮਿੱਟੀ ਦੇ ਜੀ ਬਰਤਨਾਂ 'ਚ ਜਿਹੜਾ ਉਹ ਕਾੜਾ ਤਿਆਰ ਹੁੰਦਾ। ਆ ਜਾਓ। ਲਓ ਵੀ ਮਿੱਤਰੋ, ਹੁਣ ਆਪਾਂ ਮਰੀਜ਼ਾਂ ਦਾ ਰਿਵਿਊ ਲੈਨੇ ਆ ਥੋੜਾ ਜਿਹਾ ਵੀ ਕੋਈ ਫਰਕ ਪੈਂਦਾ ਕਾੜੇ ਨਾਲ। ਹਾਂਜੀ ਬਾਬਾ ਜੀ, ਕਿੱਥੋਂ ਆਏ ਹੋ?
ਇੱਥੋਂ ਨੇੜੇ ਹੀ ਆਪਾਂ ਤਾਂ, ਇੱਥੋਂ ਹੀ, ਇੱਥੋਂ ਹੀ।
ਕਿਹੜੇ ਪਿੰਡੋਂ ਜੀ? ਭਾਈ ਰੂਪੇ ਤੋਂ ਹੀ?
ਹਾਂ।
ਅੱਛਾ ਜੀ, ਕਿੰਨਵੀਂ ਵਾਰੀ ਆਏ ਹੋ?
ਦੂਜੀ ਵਾਰ ਆਏ।
ਦੂਜੀ ਵਾਰੀ ਆਏ ਹੋ। ਪਹਿਲੀ ਵਾਰ ਕੋਈ ਫਰਕ ਪਿਆ ਜੀ?
ਪਿਆ ਫਰਕ।
ਕੀ ਪ੍ਰੋਬਲਮ ਸੀਗੀ?
ਸ਼ੂਗਰ।
ਸ਼ੂਗਰ ਦੀ। ਹਾਂਜੀ ਆਂਟੀ, ਕਿੰਨੀ ਵਾਰੀ ਆਏ ਹੋ?
ਛੇਵੀਂ ਵਾਰ ਆਇਆ ਜੀ।
ਪੰਜ ਵਾਰੀ। ਅੱਛਾ, ਪੀ ਚੁੱਕੇ ਹੋ ਤੁਸੀਂ ਕਾੜਾ। ਕੀ ਪ੍ਰੋਬਲਮ ਸੀਗੀ?
ਮੇਰੀ ਛਾਤੀ ਜਾਮ ਦੀ, ਖੰਘ ਖਾ ਲੈਂਦੀ ਸੀ।
ਕੋਈ ਫਰਕ ਪਿਆ ਜੀ?
ਅੱਗੇ ਨਾਲੋਂ ਕੁਛ ਤਾਂ ਲੱਗਦਾ ਫਰਕ ਜਾਣੀ।
ਅੱਛਾ ਜੀ।
ਫਿਰ ਦੇਖੋ ਅਜੇ ਕਿਹਾ 15 16 ਕਾੜੇ।
ਕਿਹੜੇ ਪਿੰਡੋਂ ਆਏ ਹੋ ਜੀ?
ਅਸੀਂ ਤਾਂ ਇੱਥੋਂ ਹੀ ਆ, ਭਾਈ ਰੂਪੇ ਤੋਂ।
ਅੱਛਾ ਜੀ। ਹਾਂਜੀ ਸਰਦਾਰ ਸਾਹਿਬ, ਦੱਸੋ ਜੀ, ਕੀ ਪ੍ਰੋਬਲਮ ਸੀਗੀ ਆਪਾਂ ਨੂੰ ਜੀ?
ਸਾਨੂੰ ਪ੍ਰੋਬਲਮ ਤਾਂ ਕਈ ਪ੍ਰੋਬਲਮ ਹੈ ਜੀ।
ਹਾਂਜੀ।
ਐਲਰਜੀ ਵੀ, ਤੇਜ਼ਾਬ ਵੀ ਬਣਦਾ ਹੈ।
ਅੱਛਾ ਜੀ।
ਵੀਕਨੈਸ ਵੀ ਸੀ।
ਕਿਹੜੇ ਪਿੰਡੋਂ ਆਏ ਹੋ ਜੀ?
ਪਿੰਡ ਸਾਡਾ ਪਿੱਥੋਂ ਹੈ ਜੀ।
ਪੁੱਛੋ।
ਪਿੱਥੋਂ, ਪਿੱਥੋਂ।
ਪਿੱਥੋਂ, ਪਿੱਥੋਂ।
ਹਾਂ, ਰਾਮਪੁਰੇ ਦੇ ਕੋਲ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਫਰਕ ਹੈਗਾ।
ਕਿੰਨਵੀਂ ਵਾਰ ਆਏ ਹੋ?
ਅਸੀਂ ਚੌਥਾ ਐਤਵਾਰ ਹੈ।
ਚੌਥਾ ਐਤਵਾਰ ਆ, ਲਗਾਤਾਰ?
ਲਗਾਤਾਰ।
ਫਰਕ ਪੂਰਾ ਪੈ ਗਿਆ ਜੀ? ਕਿੰਨਵੀਂ ਵਾਰੀ 'ਚ ਹੋਰ ਫਰਕ ਪੈ ਜਾਊਗਾ ਲੱਗਦਾ?
ਵੈਸੇ ਇਹਨਾਂ ਨੇ 3 ਮਹੀਨੇ ਕਿਹਾ, ਉਹ ਤਾਂ ਪੁੱਛਿਆ ਸੀ ਅਸੀਂ ਅੱਜ।
3 ਮਹੀਨੇ।
ਕਹਿੰਦੇ ਵੀ 3 ਮਹੀਨੇ ਇਕੱਲਾ ਕਾੜਾ ਪੀ ਜਾ।
ਯਾਨੀ ਕਿ 12 ਵਾਰੀ।
ਹਾਂ, 12। ਵੀ ਦਵਾਈ ਮਤਲਬ ਕਿ ਕੇਰਾਂ ਲੈ ਲਓ।
ਅੱਛਾ ਜੀ।
ਉਸ ਤੋਂ ਬਾਅਦ ਕਾੜਾ ਪੀਂਦੇ ਰਹੋ।
ਇਹਦੇ ਨਾਲ ਹੋਰ ਕੋਈ ਦਵਾਈ ਲੈਂਦੇ ਹੋ ਜੀ?
ਹੋਰ ਕੋਈ ਦਵਾਈ।
ਜਿਹੜੀ ਮੈਡੀਕਲ ਤੋਂ ਆਪਾਂ ਜਿਵੇਂ ਆਮ ਕੱਲਾ ਕਾੜਾ ਹੀ ਹੈ?
ਕੋਈ ਦਵਾਈ, ਕੋਈ ਦਵਾਈ। ਕੱਲਾ ਕਾੜਾ ਜੀ।
ਇਹ ਕੱਲਾ ਕਾੜਾ ਹੀ ਪਿਆਉਂਦੇ ਆ ਕਿ ਹੋਰ ਕੋਈ ਮੈਡੀਕਲ ਦਵਾਈ ਵੀ ਦਿੰਦੇ ਆ?
ਨਹੀਂ, ਮੈਡੀਕਲ ਨਹੀਂ।
ਅੱਛਾ, ਚੈੱਕਅਪ ਵਧੀਆ ਹੁੰਦਾ ਜੀ?
ਚੈੱਕਅਪ ਵਧੀਆ।
ਅੱਛਾ, ਕੋਈ ਟੈਸਟ ਵਗੈਰਾ ਤਾਂ ਨਹੀਂ ਹੁੰਦੇ?
ਨਹੀਂ, ਟੈਸਟ ਵਗੈਰਾ ਇਹਦੇ ਨਹੀਂ।
ਅੱਛਾ, ਮਰੀਜ਼ ਤੋਂ ਹੀ ਪੁੱਛਦੇ ਆ ਵੀ ਕੀ ਬਿਮਾਰੀ ਆ, ਉਸ ਹਿਸਾਬ ਨਾਲ ਹੀ ਕਾੜਾ ਜਿਹੜਾ ਉਹ ਪਿਆ ਦਿੰਦੇ ਆ।
ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ। ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਤੁਸੀਂ ਵੀਡੀਓ 'ਚ ਦੇਖਿਆ ਹੀ ਆ, ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਈ ਆ ਤੇ ਜਿਹੜੀ ਸੰਗਤ ਆਉਂਦੀ ਆ, ਮਰੀਜ਼ ਆਉਂਦੇ ਆ, ਉਹਨਾਂ ਦਾ ਵੀ ਆਪਾਂ ਰਿਵਿਊ ਜਿਹੜਾ ਲਿਆ ਗਾ। ਤੇ ਬਿਮਾਰੀਆਂ ਡਾਕਟਰ ਸਾਹਿਬ ਨੇ ਦੱਸੀਆਂ ਹੀ ਆ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਤੇ ਦੇਸੀ ਤਰੀਕੇ ਨਾਲ ਹੁੰਦਾ ਗਾ ਕਾੜਾ ਪਿਆ ਕੇ। ਜਿਹੜਾ ਡਾਕਟਰ ਸਾਹਿਬ ਕੋਰਸ ਦੱਸਦੇ ਆ, ਉਹ 3 ਮਹੀਨਿਆਂ ਦਾ, ਯਾਨੀ ਕਿ 12 ਵਾਰੀ ਜਿਹੜਾ ਉਹ ਕਾੜਾ ਪੀਣਾ ਪੈਂਦਾ। ਪਰ ਜਿਹੜਾ ਫਰਕ ਆ ਮਰੀਜ਼ਾਂ ਨੂੰ, ਉਹ ਇੱਕ ਚਾਰ ਪੰਜ ਕਾੜੇ ਪੀ ਕੇ ਜਿਹੜਾ ਉਹ ਪੈ ਜਾਂਦਾ ਗਾ। ਤੇ ਜੇ ਤੁਹਾਨੂੰ ਵੀ ਕੋਈ ਪ੍ਰੋਬਲਮ ਆ ਗਈ, ਕਿਸੇ ਬਿਮਾਰੀ ਤੋਂ ਪੀੜਤ ਆ, ਤਾਂ ਤੁਸੀਂ ਆਉਣਾ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ। ਕੋਈ ਫੀਸ ਨਹੀਂ, ਬਿਲਕੁਲ ਫ੍ਰੀ ਆ।
ਬਸ ਆਈਂ ਆ ਵੀ ਤੁਹਾਨੂੰ ਸੁਨੇਹਾ ਆਉਣਾ ਪਊਗਾ, ਕਿਉਂਕਿ ਸੰਗਤ ਬਹੁਤ ਹੁੰਦੀ ਹੈ, ਘੱਟੋ ਘੱਟ 2 2500 ਜਣਾ ਹੁੰਦਾ ਗਾ ਐਤਵਾਰ ਨੂੰ। ਦਿਨ ਐਤਵਾਰ ਦਾ, ਸਮਾਂ 7 ਤੋਂ ਲੈ ਕੇ 3 ਵਜੇ ਤੱਕ। ਤੇ ਬਾਕੀ ਵੀਡੀਓ ਨੂੰ ਆਪਣੀ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ।